ਭਾਗਾਂ ਵਾਲਿਓ, ਗੱਲ ਜਦੋਂ ਆਪਾਂ ਇਤਿਹਾਸ ਦੇ ਇਹਨਾਂ ਸਫ਼ਿਆਂ ਦੀ ਕਰਦੇ ਹਾਂ, ਦਰਅਸਲ ਕਿਤਾਬੀ ਹਿੱਕ ਦੇ ਉੱਪਰ, ਕਾਗਜ਼ ਦੀ ਹਿੱਕ ਦੇ ਉੱਪਰ ਤਾਂ ਇਤਿਹਾਸ ਕਲਮ ਤੇ ਸਿਆਹੀ ਦੇ ਨਾਲ ਲਿਖਿਆ ਗਿਆ, ਪਰ ਸਿੰਘ ਸੂਰਮਿਆਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਜੋ ਸਿੱਖੀ ਦਾ ਇਤਿਹਾਸ ਹੈ ਆਪਣੇ ਖੂਨ ਦੇ ਨਾਲ ਇਸ ਧਰਤੀ ਦੀ ਹਿੱਕ ਦੇ ਉੱਪਰ ਲਿਖਿਆ ਹੈ। ਇਸ ਇਤਿਹਾਸ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਅੰਦਰ ਗੁਰਬਾਣੀ ਦੀ ਕਸਵੱਟੀ ਦੇ ਉੱਪਰ ਜਦੋਂ ਪਰਖ ਕੇ ਵੇਖਦੇ ਹਾਂ, ਬਹੁਤ ਸਾਰੇ ਐਸੇ ਤੱਤ ਸਾਡੇ ਸਾਹਮਣੇ ਨਿਕਲ ਕੇ ਆਉਂਦੇ ਆ ਜਿੱਥੋਂ ਸਾਨੂੰ ਪਤਾ ਲੱਗਦਾ ਕਿ ਦੁਨੀਆ ਦੇ ਅੰਦਰ ਜੰਗਾਂ ਹੋਰ ਵੀ ਬਹੁਤ ਸਾਰੀਆਂ ਹੋਈਆਂ ਨੇ, ਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਵੱਲੋਂ ਜਿਹੜੇ ਯੁੱਧ ਲੜੇ ਗਏ ਆ, 14 ਜੰਗਾਂ ਮੇਰੇ ਪਾਤਸ਼ਾਹ ਜੀ ਨੇ ਲੜੀਆਂ ਨੇ। ਇਹ ਜੰਗਾਂ ਨਿਰੋਲ ਧਰਮ ਨੂੰ ਬਚਾਉਣ ਦੀ ਖਾਤਰ ਲੜੀਆਂ ਗਈਆਂ ਨੇ। ਇਹ ਜੰਗਾਂ ਨਾ ਜ਼ਮੀਨ ਦੀ ਖਾਤਰ ਲੜੀਆਂ ਗਈਆਂ, ਨਾ ਇਸਤਰੀ ਦੀ ਖਾਤਰ ਲੜੀਆਂ ਗਈਆਂ ਤੇ ਨਾ ਪੈਸੇ ਦੀ ਖਾਤਰ ਲੜੀਆਂ ਗਈਆਂ। ਇਹ ਧਰਮ ਯੁੱਧ ਲੜੇ ਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ। ਤੇ ਸਤਿਗੁਰੂ ਖੜੇ ਕਿਹਨਾਂ ਦੇ ਸਾਹਮਣੇ ਨੇ? ਜਿਨ੍ਹਾਂ ਦੀ ਸਲਤਨਤ ਬੜੀ ਵੱਡੀ ਹੈ, ਜਿਨ੍ਹਾਂ ਦਾ ਦਾਇਰਾ ਬੜਾ ਵੱਡਾ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਥੋੜ੍ਹੇ ਜਿਹੇ ਸਿੰਘਾਂ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਉਸ ਸਲਤਨਤ ਦੇ ਸਾਹਮਣੇ ਖੜੇ। ਇਹੀ ਕਾਰਨ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜਿਗਰੇ ਨੂੰ ਆਪਾਂ ਸਜਦਾ ਕਰਦੇ ਹਾਂ। ਗੁਰਬਾਣੀ ਦੇ ਵਿੱਚੋਂ ਬੱਚਿਆਂ ਨੇ ਵੀ ਭਗਤ ਕਬੀਰ ਸਾਹਿਬ ਜੀ ਦੇ ਦੋ ਸ਼ਲੋਕ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ। ਮੈਂ ਸੰਖੇਪ ਦੇ ਵਿੱਚ ਉਸ ਸ਼ਲੋਕ ਦੀ ਗੱਲ ਕਰਕੇ ਫਿਰ ਆਪਾਂ ਅੱਗੇ ਲੜੀ ਦੇ ਤਹਿਤ ਇਤਿਹਾਸ ਦੀ ਗੱਲ ਕਰਾਂਗੇ। ਭਗਤ ਜੀ ਨੇ ਆਖਿਆ, ਸੂਰਾ ਸੋ ਪਹਿਚਾਨੀਐ। ਦੁਨੀਆ ਦੇ ਲੋਕ ਜੰਗ ਦੇ ਮੈਦਾਨ ਦੇ ਵਿੱਚ ਜੂਝਣ ਵਾਲੇ ਨੂੰ ਸੂਰਮਾ ਕਹਿੰਦੇ ਹੋਣਗੇ। ਠੀਕ ਹੈ, ਇਹ ਸੂਰਮੇ ਦਾ ਸਿਰਫ ਇੱਕ ਪੱਖ ਹੈ, ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੇ ਸੂਰਮਾ ਕਿਸ ਨੂੰ ਆਖਿਆ? ਜਿਹੜਾ ਧਰਮ ਦੀ ਖਾਤਰ ਜੂਝਦਾ ਹੈ। ਦੀਨ ਸ਼ਬਦ ਦਾ ਅਰਥ ਹੁੰਦਾ ਹੈ ਧਰਮ। ਸੂਰਾ ਸੋ ਪਹਿਚਾਨੀਏ ਜੋ ਲੜੈ ਦੀਨ ਕੇ ਹੇਤ। ਤੇ ਧਰਮ ਦੀ ਖਾਤਰ ਲੜਦਾ ਹੋਇਆ ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ। ਉਹ ਆਪਣੇ ਜੀਵਨ ਦੇ ਅੰਦਰ ਕੀਮਾ ਕੀਮਾ ਤਾਂ ਹੋ ਸਕਦੇ, ਪਰ ਜਿਸ ਨਿਸ਼ਾਨੇ ਵਾਲੇ ਪਾਸੇ ਨੂੰ ਉਸਨੇ ਕਦਮ ਪੁੱਟਿਆ ਹੈ, ਉਸ ਨਿਸ਼ਾਨੇ ਦੀ ਪੂਰਤੀ ਵਾਸਤੇ ਆਪਣਾ ਆਪਾ ਕੁਰਬਾਨ ਕਰਕੇ ਪਿੱਛੇ ਹਟਦਾ ਹੈ।
ਇਹਨਾਂ ਨੁਕਤਿਆਂ ਨੂੰ ਜਦੋਂ ਆਪਾਂ ਇਹਨਾਂ ਸਿੰਘ ਸੂਰਮਿਆਂ ਦੀ ਜ਼ਿੰਦਗੀ ਦੇ ਵਿੱਚੋਂ ਵੇਖਣ ਦਾ ਯਤਨ ਕਰਾਂਗੇ, ਗੱਲਾਂ ਬੜੇ ਕਮਾਲ ਦੀਆਂ ਨੇ। ਮੈਂ ਕੱਲ੍ਹ ਆਪ ਸੰਗਤਾਂ ਦੇ ਨਾਲ ਜ਼ਿਕਰ ਕੀਤਾ, ਕਿਉਂਕਿ ਅੱਜ ਜਿਹੜਾ ਦਿਨ ਹੈ ਨਾ, ਅੱਜ ਜਿਹੜੀ ਰਾਤ ਲੰਘੀ ਹੈ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨੰਦਾਂ ਦੀ ਪੁਰੀ ਨੂੰ ਇਸ ਰਾਤ ਛੱਡਿਆ ਹੈ। ਕਾਰਨ ਕੀ ਬਣੇ, ਥੋੜ੍ਹਾ ਜਿਹਾ ਇਸ ਗੱਲ ਦੇ ਉੱਪਰ ਆਪਾਂ ਵਿਚਾਰ ਕਰਨ ਦਾ ਯਤਨ ਕਰਾਂਗੇ। ਦਰਅਸਲ ਜਦੋਂ ਇਤਿਹਾਸ ਦੇ ਇਸ ਪ੍ਰਕਰਨ ਨੂੰ ਆਪਾਂ ਵਾਚਦੇ ਹਾਂ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਘਰ ਨੇ ਉਹਨਾਂ ਲੋਕਾਂ ਦੇ ਅੰਦਰ ਆਜ਼ਾਦੀ ਦੀ ਉਹ ਸੋਚ ਭਰੀ ਹੈ ਜਿਨ੍ਹਾਂ ਲੋਕਾਂ ਨੂੰ ਸਦੀਆਂ ਤੋਂ ਦਬਾਇਆ ਜਾ ਰਿਹਾ ਸੀ, ਭਾਵੇਂ ਉਹ ਬਿਪਰ ਵੱਲੋਂ, ਭਾਵੇਂ ਉਹ ਪਹਾੜੀਆਂ ਰਾਜਿਆਂ ਵੱਲੋਂ ਤੇ ਭਾਵੇਂ ਮੁਗਲੀਆ ਸਲਤਨਤ ਵੱਲੋਂ। ਤੇ ਖਿਆਲ ਕਰਿਓ, ਜਦੋਂ ਗੁਰੂ ਨਾਨਕ ਦੀ ਸੋਚ ਲੈ ਕੇ ਉਹ ਲੋਕ ਉਹਨਾਂ ਦੇ ਸਾਹਮਣੇ ਖੜ੍ਹੇ ਹੋਏ, ਤੇ ਖਿਆਲ ਕਰਿਓ ਉਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ। ਸਮੇਂ-ਸਮੇਂ ਦੇ ਉੱਪਰ ਉਹ ਗੁਰੂ ਘਰ ਦੇ ਨਾਲ ਖਹਿਣ ਲੱਗ ਪਏ। ਧੰਨ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਇਸ ਗੱਲ ਦੀ ਲਖਾਇਕ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਦਾ ਜੰਗ ਦੇ ਮੈਦਾਨ ਦੇ ਵਿੱਚ ਜੂਝਣਾ ਇਸੇ ਗੱਲ ਦੀ ਪ੍ਰੋੜਤਾ ਕਰਦੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਿਸੇ ਦੇ ਧਰਮ ਨੂੰ ਬਚਾਉਣ ਦੀ ਖਾਤਰ, ਇਹ ਵੀ ਗੁਰੂ ਨਾਨਕ ਦਾ ਮਿਸ਼ਨ ਹੀ ਹੈ ਕਿ ਨਾ ਕਿਸੇ ਤੋਂ ਡਰਨਾ ਹੈ ਤੇ ਨਾ ਕਿਸੇ ਨੂੰ ਡਰਾਉਣਾ ਹੈ। ਕਿਸੇ ਦੇ ਧਰਮ ਨੂੰ ਬਚਾਉਣ ਦੀ ਖਾਤਰ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ 3 ਸਿੰਘਾਂ ਸਮੇਤ ਆਪਣਾ ਆਪਾ ਕੁਰਬਾਨ ਕਰ ਜਾਂਦੇ। ਉਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ੁਰੂਆਤ ਹੋਈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਹਰ ਉਹ ਕੰਮ ਕੀਤਾ ਜਿਸ ਕੰਮ ਦੀ ਮਨਾਹੀ ਬਾਦਸ਼ਾਹ ਔਰੰਗਜ਼ੇਬ ਵੱਲੋਂ ਕੀਤੀ ਗਈ ਸੀ। ਮੈਂ ਕੱਲ੍ਹ ਵੀ ਬੇਨਤੀ ਕੀਤੀ, ਸਤਿਗੁਰੂ ਸ਼ਸਤਰਾਂ ਦਾ ਅਭਿਆਸ ਕਰਦੇ ਆ, ਆਪਣੇ ਸਿੰਘ ਭਰਾਵਾਂ ਨੂੰ ਨਾਲ ਲੈ ਕੇ। ਇੱਥੇ ਹੀ ਬਸ ਨਹੀਂ, ਧੰਨ ਗੁਰੂ ਗੋਬਿੰਦ ਸਿੰਘ ਘੋੜਸਵਾਰੀ ਕਰਦੇ ਆ। ਗੁਰੂ ਗੋਬਿੰਦ ਸਿੰਘ ਆਪਣੇ ਸਿੰਘਾਂ ਨੂੰ ਨਾਲ ਲੈ ਕੇ ਜੰਗਲਾਂ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਨਿਕਲਦੇ ਆ ਤੇ ਰਾਜਿਆਂ ਦੇ ਵਕਾਰ ਦੇ ਸਾਹਮਣੇ ਕੋਈ ਇੰਨੀ ਜੁਰਤ ਦੇ ਨਾਲ ਉਹਨਾਂ ਲੋਕਾਂ ਨੂੰ ਆਪਣੇ ਨਾਲ ਮਿਲਾ ਕੇ, ਜਿਨ੍ਹਾਂ ਲੋਕਾਂ ਦੇ ਉੱਪਰ ਇਹਨਾਂ ਤਕੜੇ ਹਾਕਮਾਂ ਵੱਲੋਂ ਜ਼ੁਲਮ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਨਾਲ ਰਲਾ ਕੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰੇ, ਤੇ ਕਦੇ ਵੀ ਬਰਦਾਸ਼ਤ ਕਰਨ ਯੋਗ ਗੱਲਾਂ ਹਾਕਮਾਂ ਵੱਲੋਂ ਨਹੀਂ ਜੇ ਹੋ ਸਕਦੀਆਂ।
ਫਿਰ ਬਹਾਨੇ ਬਣਾਏ ਗਏ। ਮੇਰੇ ਪਾਤਸ਼ਾਹ ਨੇ ਜਿੰਨੀਆਂ ਵੀ ਜੰਗਾਂ ਲੜੀਆਂ ਨੇ, ਸਾਰੀਆਂ ਜੰਗਾਂ ਪਹਿਲਾ ਹਮਲਾ ਇੱਕ ਵੀ ਜੰਗ ਦੇ ਵਿੱਚ ਨਹੀਂ ਕੀਤਾ। ਭਾਵੇਂ ਕਿ 22 ਸਾਲ ਦੀ ਉਮਰ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭੰਗਾਣੀ ਦਾ ਯੁੱਧ ਲੜਿਆ ਹੈ। ਤੇ ਖਿਆਲ ਕਰਿਓ ਸਿਰਜਣਾ ਕਿੰਨੀ ਕਮਾਲ ਦੀ ਹੈ। ਇੱਕ ਪਾਸੇ ਪਹਾੜੀ ਰਾਜੇ, ਸਭ ਤੋਂ ਪਹਿਲਾਂ ਉਹ ਪਹਾੜੀ ਰਾਜੇ ਚੜ੍ਹ ਕੇ ਆਏ ਨੇ, ਜਿਨ੍ਹਾਂ ਦੇ ਬਾਪ ਦਾਦਿਆਂ ਨੂੰ ਕਦੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬੰਦੀਆਂ ਨੂੰ ਛੁਡਵਾਇਆ ਸੀ। ਉਹ ਇਹਨਾਂ ਦੇ ਬਾਪ ਦਾਦੇ ਸੀ, ਪਰ ਸਭ ਤੋਂ ਪਹਿਲਾਂ ਇਹ ਚੜ੍ਹ ਕੇ ਆਏ। ਇੱਕ ਬੰਨੇ ਪਹਾੜੀ ਰਾਜਿਆਂ ਦੀ 10,000 ਤੋਂ ਵੱਧ ਫੌਜ ਹੈ, ਦੂਜੇ ਬੰਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਜਿਹੜੇ ਸਿੱਖ ਨੇ ਉਹਨਾਂ ਦੀ ਗਿਣਤੀ 2000 ਦੇ ਕਰੀਬ ਹੈ। ਤੇ ਪਾਉਂਟਾ ਸਾਹਿਬ ਦੇ ਨੇੜੇ ਭੰਗਾਣੀ ਦੇ ਮੈਦਾਨ ਦੇ ਅੰਦਰ ਇਸ ਜੰਗ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਵੱਲੋਂ ਲੜਿਆ ਗਿਆ। ਤੇ ਇਸ ਜੰਗ ਤੋਂ ਪਹਿਲਾਂ ਇੱਕ ਬੜੀ ਪਿਆਰੀ ਇੱਥੇ ਦਾਸਤਾਨ ਵਿਚਾਰ ਕਰਨੀ ਬਣਦੀ ਹੈ ਕਿ ਜਦੋਂ ਨਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਵੇਖੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਿਆਰ ਨੂੰ ਜਿਨ੍ਹਾਂ ਨੇ ਪਛਾਣਿਆ ਹੈ, ਜਿਨ੍ਹਾਂ ਨੇ ਉਹਨਾਂ ਦੇ ਪ੍ਰੇਮ ਰੂਪੀ ਹਿਰਦੇ ਦੀ ਪਛਾਣ ਕੀਤੀ, ਉਹ ਕਿਸੇ ਵੀ ਕੌਮ ਦਾ ਹੋਵੇ, ਉਹ ਪ੍ਰੇਮ ਦੀਆਂ ਤੰਦਾਂ ਦਾ ਬੱਝਿਆ ਹੋਇਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਵੱਲ ਨੂੰ ਆ ਰਿਹਾ ਹੈ। ਪੀਰ ਬੁੱਧੂ ਸ਼ਾਹ ਜੀ ਸਡੌਰੇ ਦੇ ਰਹਿਣ ਵਾਲੇ ਨੇ। ਇਸਲਾਮੀ ਦੁਨੀਆ ਦੇ ਵਿੱਚ ਇਹਨਾਂ ਦਾ ਰੁਤਬਾ ਬੜਾ ਮਹਾਨ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਆਏ। ਸਾਡੇ ਇਤਿਹਾਸਕਾਰਾਂ ਨੇ ਲਿਖਿਆ ਬੜੇ ਸਵਾਲ ਜਵਾਬ ਹੋਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਖੜ੍ਹੇ ਆ। ਤੇ ਜਿਸ ਵਕਤ ਭੰਗਾਣੀ ਦਾ ਯੁੱਧ ਹੋਇਆ ਤੇ ਇਸ ਯੁੱਧ ਦੌਰਾਨ ਪੀਰ ਬੁੱਧੂ ਸ਼ਾਹ ਵੱਲੋਂ ਜਿਹੜੇ ਔਰੰਗਜ਼ੇਬ ਵੱਲੋਂ 500 ਪਠਾਣ ਕੱਢੇ ਗਏ ਸੀ ਕਿਸੇ ਕਾਰਨ ਵਸ, ਪੀਰ ਬੁੱਧੂ ਸ਼ਾਹ ਦੀ ਹਮਾਇਤ ਦੇ ਉੱਪਰ ਹੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹਨਾਂ 500 ਪਠਾਣਾਂ ਨੂੰ ਆਪਣੇ ਕੋਲ ਰੱਖਿਆ ਸੀ। ਹੁਣ ਭੰਗਾਣੀ ਦਾ ਯੁੱਧ, ਮਗਧੀ ਯੁੱਧ ਦੇ ਅੰਦਰ ਖਿਆਲ ਕਰਿਓ, ਇਹਨਾਂ ਦੇ ਵਿੱਚੋਂ 400 ਪਠਾਣ ਦਗਾ ਦੇ ਕੇ ਭੱਜ ਗਏ। ਪੀਰ ਬੁੱਧੂ ਸ਼ਾਹ ਨੂੰ ਪਤਾ ਲੱਗਾ ਕਿ ਮੇਰੇ ਵੱਲੋਂ ਜਾਮਨੀ ਤੇ ਰਖਵਾਏ ਹੋਏ 500 ਪਠਾਣਾਂ ਦੇ ਵਿੱਚੋਂ 400 ਪਠਾਣ ਭੱਜ ਚੁੱਕੇ ਆ।
ਉਸੇ ਵਕਤ ਆਪਣੇ ਭਰਾਵਾਂ ਨੂੰ, ਪੁੱਤਾਂ ਨੂੰ ਨਾਲ ਲੈ ਕੇ ਭੰਗਾਣੀ ਦੀ ਜੰਗ ਦੇ ਵਿੱਚ ਸ਼ਾਮਲ ਹੁੰਦਾ ਹੈ। ਮਾਲਕ ਦੀ ਕਿਰਪਾ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਯੁੱਧ ਨੂੰ ਜਿੱਤ ਲਿਆ। ਤੇ ਜਦੋਂ ਯੁੱਧ ਨੂੰ ਜਿੱਤਿਆ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਸਿੱਖਾਂ ਦੀ ਸੰਭਾਲ ਪਏ ਕਰਦੇ ਆ, ਨਾਲੇ ਉਹਨਾਂ ਨੂੰ ਥਾਪੜਾ ਦੇ ਕੇ ਨਵਾਜਦੇ ਪਏ ਆ। ਇੱਥੇ ਹੀ ਕਿਸੇ ਸਿੱਖ ਨੇ ਆ ਕੇ ਦੱਸਿਆ, ਪਾਤਸ਼ਾਹ ਜੀ ਦੋਹਰੀ ਖੁਸ਼ੀ ਅੱਜ ਤੁਹਾਡੇ ਘਰ ਪੁੱਤ ਦੀ ਆਮਦ ਹੋਈ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਆ, ਮਾਲਕ ਨੇ ਪਹਿਲੀ ਕਿਰਪਾ ਕੀਤੀ, ਪਹਿਲੀ ਜੰਗ ਲੜੀ ਹੈ ਤੇ ਪਹਿਲੀ ਜੰਗ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ। ਤੁਸੀਂ ਦੇਖੋ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਉਮਰ 22 ਸਾਲ ਦੀ ਹੈ, ਪਹਿਲੀ ਜੰਗ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਤੇ ਉਧਰੋਂ ਮਾਲਕ ਨੇ ਇੱਕ ਹੋਰ ਬਖਸ਼ਿਸ਼ ਕੀਤੀ, ਆਪਣੀ ਦਾਤ ਮੇਰੀ ਝੋਲੀ ਦੇ ਵਿੱਚ ਪਾਈ ਹੈ। ਤੇ ਸਿੱਖਾਂ ਪੁੱਛਿਆ ਕਿ ਨਾਮ ਕੀ ਰੱਖਾਂਗੇ? ਧੰਨ ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਮੇਰੇ ਪੁੱਤ ਦਾ ਨਾਮ ਅਜੀਤ ਸਿੰਘ ਰੱਖ ਦਿਓ ਕਿ ਅਸੀਂ ਪਹਿਲਾਂ ਜੰਗ ਜਿੱਤੀ ਹੈ। ਫਿਰ ਇਸੇ ਖੁਸ਼ੀ ਦੇ ਵਿੱਚ ਪਾਤਸ਼ਾਹ ਜੀ ਨੇ ਪੁੱਤਰ ਦਾ ਨਾਮ ਬਾਬਾ ਅਜੀਤ ਸਿੰਘ ਰੱਖ ਦਿੱਤਾ। ਖਿਆਲ ਕਰਿਓ, ਇੱਥੋਂ ਫਿਰ ਜੰਗਾਂ ਦਾ ਐਸਾ ਆਗਾਜ਼ ਹੋਇਆ। ਇੱਕ ਬੇਨਤੀ ਹੋਰ ਮੈਂ ਕਰ ਦਿੰਦਾ, ਕਿਉਂਕਿ ਗੱਲਾਂ ਬੜੀਆਂ ਪ੍ਰੇਮ ਵਾਲੀਆਂ ਨੇ, ਪਿਆਰੀਆਂ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਰਾਤ ਨੂੰ ਆਪਣੇ ਸ਼ਮਿਆਨੇ ਦੇ ਵਿੱਚ ਬੈਠੇ ਆ, ਸਿੰਘ ਵੀ ਆਪਣੇ ਟਿਕਾਣਿਆਂ ਦੇ ਉੱਪਰ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ ਪੀਰ ਬੁੱਧੂ ਸ਼ਾਹ ਜੀ ਆਏ ਤੇ ਆਣ ਕੇ ਸਤਿਗੁਰੂ ਦੇ ਨਾਲ ਗੱਲਬਾਤ ਕੀਤੀ। ਤੇ ਜਿਸ ਵਕਤ ਇਹ ਗੱਲਬਾਤ ਕਰਦੇ ਆ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਉਸ ਵਕਤ ਆਪਣੇ ਕੇਸਾਂ ਨੂੰ ਕੰਘਾ ਕਰ ਰਹੇ ਆ। ਕੰਘਾ ਕਰਕੇ ਸਤਿਗੁਰੂ ਨੇ ਅਜੇ ਉਹ ਹੱਥ ਦੇ ਵਿੱਚ ਹੀ ਇਹ ਕੰਘਾ, ਧੰਨ ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਪੀਰ ਜੀ ਬੜੀ ਬਹਾਦਰੀ ਦਿਖਾਈ, ਕਿਉਂਕਿ ਖਿਆਲ ਕਰਿਓ, ਇੱਕ ਭਰਾ ਤੇ ਦੋ ਪੁੱਤ ਪੀਰ ਬੁੱਧੂ ਸ਼ਾਹ ਦੇ ਭੰਗਾਣੀ ਦੀ ਇਸ ਜੰਗ ਦੇ ਅੰਦਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਲੜਦਿਆਂ ਹੋਇਆਂ ਜੂਝ ਕੇ ਸ਼ਹੀਦੀ ਦਾ ਜਾਮ ਪੀ ਜਾਂਦੇ। ਉਹਨਾਂ ਆਖਿਆ, ਸਾਡੇ ਵੱਲੋਂ ਲੜੇ ਜਾਣ ਵਾਲੇ ਧਰਮ ਯੁੱਧ ਦੇ ਅੰਦਰ ਤੁਸੀਂ ਬੜਾ ਵੱਡਾ ਯੋਗਦਾਨ ਪਾਏ, ਤੁਹਾਡੇ ਪੁੱਤ ਸ਼ਹੀਦ ਹੋਏ ਆ, ਤੁਹਾਡੀ ਕੋਈ ਖੁਆਇਸ਼ ਹੋਵੇ ਤੇ ਤੁਸੀਂ ਆਪਣੀ ਖੁਆਇਸ਼ ਦੱਸ ਦਿਓ। ਅੱਜ ਤਾਂ ਖਿਆਲ ਕਰਿਓ, ਸਾਡੀਆਂ ਤਾਂ ਮੰਗਾਂ ਹੀ ਹੋਰ ਨੇ, ਮਾਫ ਕਰਿਓ, ਨਾਲ ਨਾਲ ਵਿਸ਼ਲੇਸ਼ਣ ਵੀ ਕਰਦੇ ਚੱਲੀਏ ਕਿ ਉਹ ਮਿਆਰ ਕਿੰਨਾ ਉੱਚਾ ਸਿਰਜਿਆ ਜਾ ਰਿਹਾ ਹੈ ਤੇ ਅਸੀਂ ਅੱਜ ਕਿੱਥੇ ਖੜ੍ਹੇ ਹਾਂ।
ਹੁਣ ਪੀਰ ਬੁੱਧੂ ਸ਼ਾਹ ਨੂੰ ਧੰਨ ਗੁਰੂ ਗੋਬਿੰਦ ਸਿੰਘ ਕਹਿੰਦੇ ਆ ਕਿ ਪੀਰ ਜੀ, ਜੇਕਰ ਤੁਹਾਨੂੰ ਕੋਈ ਚਾਹੀਦਾ ਹੋਵੇ, ਗੁਰੂ ਨਾਨਕ ਦੇ ਘਰੋਂ ਤੁਹਾਨੂੰ ਹਰ ਸ਼ੈ ਦਿੱਤੀ ਜਾਏਗੀ। ਪੀਰ ਬੁੱਧੂ ਸ਼ਾਹ ਜੀ ਹੱਥ ਜੋੜ ਕੇ ਕਹਿੰਦੇ, ਪਾਤਸ਼ਾਹ ਤੁਹਾਡਾ ਧੰਨਵਾਦ ਹੈ, ਸਦੀਆਂ ਬਾਅਦ ਕੋਈ ਐਸਾ ਜ਼ਮਾਨੇ ਦੇ ਅੰਦਰ ਨਿਤਰਿਆ ਹੈ ਜਿਹੜਾ ਆਪਣੀ ਖਾਤਰ ਨਹੀਂ, ਇੱਥੋਂ ਦੇ ਲਤਾੜੇ ਜਾਣ ਵਾਲੇ ਲੋਕਾਂ ਦੀ ਖਾਤਰ ਲੜ ਰਿਹਾ ਹੈ। ਦੇਖੋ ਕਿੰਨੀ ਪਿਆਰੀ ਗੁਫ਼ਤਗੂ ਹੈ। ਸਦੀਆਂ ਬਾਅਦ ਕੋਈ ਐਸਾ ਆਇਆ ਹੈ ਜਿਹੜਾ ਆਪਣੀ ਖਾਤਰ ਨਹੀਂ, ਆਪਣੇ ਪਰਿਵਾਰ ਦੀ ਖਾਤਰ ਨਹੀਂ, ਆਪਣਿਆਂ ਦੀ ਖਾਤਰ ਨਹੀਂ, ਉਹਨਾਂ ਦੀ ਖਾਤਰ ਲੜ ਰਿਹਾ ਜਿਨ੍ਹਾਂ ਦਾ ਕੋਈ ਸੰਬੰਧ ਨਹੀਂ ਉਹਦੇ ਨਾਲ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ, ਪਰ ਫਿਰ ਵੀ ਕੁਝ ਵੀ ਮੰਗਣਾ ਚਾਹੁੰਦੇ ਹੋ ਮੰਗੋ। ਉੱਥੇ ਫਿਰ ਪੀਰ ਬੁੱਧੂ ਸ਼ਾਹ ਨੇ ਆਖਿਆ, ਪਾਤਸ਼ਾਹ ਜੀ ਜੇ ਤਰੁੱਠੇ ਹੋ ਨਾ, ਕਿਰਪਾ ਕਰੋ ਆ ਜਿਹੜਾ ਕੰਘਾ ਤੁਹਾਡੇ ਹੱਥ ਦੇ ਵਿੱਚ ਹੈ, ਇਹਦੇ ਵਿੱਚ ਤੁਹਾਡੇ ਸਿਰ ਦੇ ਪਾਕ ਕੇਸ ਅੜੇ ਹੋਏ ਨੇ ਟੁੱਟ ਕੇ, ਇਹ ਕੇਸਾਂ ਸਮੇਤ ਕੰਘਾ ਮੇਰੀ ਝੋਲੀ ਦੇ ਵਿੱਚ ਪਾ ਦਿਓ। ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੀ ਪ੍ਰੇਮ ਦੀ ਨਿਸ਼ਾਨੀ, ਚੇਤੇ ਰੱਖਿਓ ਜ਼ਿੰਦਗੀ ਦੇ ਅੰਦਰ ਪ੍ਰੇਮ ਦੀਆਂ ਨਿਸ਼ਾਨੀਆਂ ਜਿਹੜੀਆਂ ਨੇ ਨਾ, ਉਹਨਾਂ ਨੂੰ ਦੌਲਤਾਂ ਦੇ ਨਾਲ ਤੋਲਿਆ ਨਹੀਂ ਜਾਂਦਾ। ਜਿਹੜੀਆਂ ਚੀਜ਼ਾਂ ਦੌਲਤ ਦੇ ਕੇ ਪ੍ਰਾਪਤ ਕੀਤੀਆਂ ਜਾਂਦੀਆਂ ਨੇ, ਉਹਨਾਂ ਚੀਜ਼ਾਂ ਦਾ ਕੋਈ ਵਜੂਦ ਨਹੀਂ ਹੁੰਦਾ, ਉਹਨਾਂ ਚੀਜ਼ਾਂ ਦਾ ਕੋਈ ਵੀ ਰੁਤਬਾ ਨਹੀਂ ਹੁੰਦਾ। ਤੇ ਜਿਹੜੀਆਂ ਚੀਜ਼ਾਂ ਮੰਗ ਕੇ ਪ੍ਰੇਮ ਵਜੋਂ ਪ੍ਰਾਪਤ ਕੀਤੀਆਂ ਜਾਂਦੀਆਂ ਨੇ, ਸੱਚ ਹੈ ਉਹ ਚੀਜ਼ਾਂ ਬੜੀਆਂ ਪਿਆਰੀਆਂ ਹੁੰਦੀਆਂ ਨੇ। ਤੇ ਖਿਆਲ ਕਰਿਓ, ਉਸ ਕੰਘੇ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੇਸਾਂ ਦੀ ਕੀਮਤ ਕੀ ਹੈ। ਕਦੇ ਬੁੱਧੂ ਸ਼ਾਹ ਨੂੰ ਪੁੱਛਿਓ ਕਿ ਕਿੰਨੀ ਵੱਡੀ ਕੀਮਤ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਇਹ ਪ੍ਰੇਮ ਦੀ ਦਾਤ ਪ੍ਰਾਪਤ ਕਰਨ ਵਾਸਤੇ ਤਾਰੀ ਹੈ। ਆਪਣੇ ਦੋ ਪੁੱਤ ਕੁਰਬਾਨ ਕੀਤੇ, ਇੱਕ ਭਰਾ ਕੁਰਬਾਨ ਕੀਤੇ, ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਹਦੇ ਹੱਥ ਦੇ ਉੱਪਰ ਉਹ ਕੇਸਾਂ ਵਾਲਾ ਕੰਘਾ ਤੇ ਨਾਲ ਦੀ ਨਾਲ ਉਹ ਕੇਸ ਰੱਖ ਦਿੱਤੇ, ਤੇ ਨਾਲ ਦੀ ਨਾਲ ਆਪਣੀ ਅੱਧੀ ਦਸਤਾਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪੀਰ ਬੁੱਧੂ ਸ਼ਾਹ ਨੂੰ ਦਿੱਤੀ। ਤੇ ਇੱਥੇ ਫਿਰ ਉਹ ਪੀਰ ਜੀ ਇਹ ਸਾਰੀਆਂ ਦੌਲਤਾਂ ਦਾਤਾਂ ਲੈ ਕੇ ਆਪਣੇ ਘਰ ਗਏ। ਤੇ ਵੇਖਿਓ ਬੀਬੀ ਨਸੀਰਾਂ ਕੋਲ ਆਈ, ਪੀਰ ਬੁੱਧੂ ਸ਼ਾਹ ਦੀ ਧਰਮ ਸੁਪਤਨੀ ਹੈ, ਕਹਿੰਦੀ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲੋਂ ਕੀ ਲੈ ਕੇ ਆਏ ਹੋ, ਮੇਰੀ ਝੋਲੀ ਦੇ ਵਿੱਚ ਪਾ ਦਿਓ। ਤੇ ਪੀਰ ਬੁੱਧੂ ਸ਼ਾਹ ਕਹਿੰਦੇ ਆ, ਭਗਵਾਨ ਨੇ ਇਹ ਨਹੀਂ ਪੁੱਛੇਂਗੇ ਕਿ ਤੇਰੇ ਪੁੱਤ ਕਿੱਥੇ ਆ, ਉਹਨੇ ਆਖਿਆ, ਨਹੀਂ, ਪਹਿਲਾਂ ਉਹ ਨਿਸ਼ਾਨੀ ਮੇਰੀ ਝੋਲੀ ਦੇ ਵਿੱਚ ਪਾਓ ਜਿਹੜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਮਿਲੀ ਹੈ। ਤੇ ਪੀਰ ਬੁੱਧੂ ਸ਼ਾਹ ਕਹਿੰਦੇ ਆ, ਭਗਵਾਨ ਨੇ ਤੇਰਾ ਧੰਨ ਜਿਹੜਾ ਹੈ, ਅੱਜ ਮੈਂ ਧਰਮ ਯੁੱਧ ਦੇ ਵਿੱਚ ਗਿਆ ਸੀ, ਦੋ ਪੁੱਤ ਕੁਰਬਾਨ ਕੀਤੇ ਆ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆ ਅੱਧੀ ਦਸਤਾਰ ਤੇ ਆਪਣੇ ਕੇਸਾਂ ਵਾਲਾ ਕੰਘਾ ਮੈਨੂੰ ਸਪੁਰਦ ਕੀਤਾ ਹੈ। ਬੀਬੀ ਨਸੀਰਾਂ ਨੇ ਝੋਲੀ ਅੱਡ ਕੇ ਆਪਣੀ ਝੋਲੀ ਦੇ ਵਿੱਚ ਪਾਇਆ ਤੇ ਉਹਨੂੰ ਮਸਤਕ ਦੇ ਉੱਪਰ ਲਾ ਕੇ ਆਖਿਆ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਤੁਹਾਡਾ ਸਿਰੜ ਬੜਾ ਵੱਡਾ ਹੈ, ਤੁਹਾਡੀ ਕੁਰਬਾਨੀ ਬੜੀ ਵੱਡੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪਹਿਲੀ ਜੰਗ ਜਿੱਤੀ। ਇੱਥੋਂ ਫਿਰ ਜੰਗਾਂ ਦਾ ਆਗਾਜ਼ ਇਸ ਤਰੀਕੇ ਦਾ ਹੋਇਆ। ਹੁਣ ਤੁਸੀਂ ਥੋੜ੍ਹਾ ਜਿਹਾ ਨਾਲ ਨਾਲ ਡੇਟਾਂ ਨੂੰ ਵੀ ਸਮਝਣ ਦਾ ਯਤਨ ਕਰਿਓ। ਸਤਿਗੁਰੂ ਨੇ 1687 ਈਸਵੀ ਦੇ ਵਿੱਚ ਇਹ ਪਹਿਲੀ ਜੰਗ ਲੜੀ ਹੈ ਤੇ 1705 ਈਸਵੀ ਦੇ ਵਿੱਚ ਮੁਕਤਸਰ ਦੀ ਅਖੀਰ ਵਾਲੀ ਜੰਗ ਲੜੀ ਹੈ। 22 ਸਾਲ ਦੀ ਉਮਰ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪਹਿਲੀ ਜੰਗ ਲੜੀ ਤੇ ਲਗਭਗ ਇਹ ਜਿਹੜਾ 17 ਕੁ ਸਾਲ ਦਾ ਵਕਫਾ ਬਣਦਾ ਹੈ, 17 ਤੋਂ 18 ਸਾਲ ਦਾ। ਸਾਡਾ ਇਤਿਹਾਸ ਕਹਿੰਦੇ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 4 ਦਿਨ ਵੀ ਇੱਦਾਂ ਦੇ ਨਹੀਂ ਦੇਖੇ ਹੋਣਗੇ ਕਿ ਉਹਨਾਂ ਨੇ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣ ਦੇ ਨਾਲ ਜੂਝੇ ਨਾ ਹੋਣ। ਜੋਗੀ ਅੱਲਾ ਯਾਰ ਖਾਨ ਨੇ ਨਾ ਬੜੀ ਕਮਾਲ ਦੀ ਗੱਲ ਇੱਥੇ ਲਿਖੀ ਹੈ। ਉਹ ਲਿਖਦਾ ਹੈ, ਧੰਨ ਬਾਜਾਂ ਵਾਲਿਆ, ਤੇਰਾ ਸਾਨੀ ਨਹੀਂ ਕੋਈ, ਸਾਰੀ ਜ਼ਿੰਦਗੀ ਦੁਸ਼ਮਣ ਨੇ ਤੈਨੂੰ ਕਦੇ ਸੰਭਲਣ ਦਾ ਮੌਕਾ ਨਹੀਂ ਦਿੱਤਾ, ਪਰ ਸੱਚ ਹੈ ਜੋ ਤੂੰ ਦੁਨੀਆ ਦੇ ਵਿੱਚ ਕਰ ਗਿਆ ਉਹ ਹੋਰ ਕੋਈ ਨਹੀਂ ਕਰ ਸਕਦਾ। ਬੜੇ ਪਿਆਰੇ ਬੋਲ ਨੇ, ਅੱਧਾ ਅੱਧਾ ਕਹਿੰਦੇ ਆ ਦੁਸ਼ਮਣ ਨੂੰ। ਇਹ ਉਰਦੂ ਦੇ ਲਫ਼ਜ਼ ਨੇ, ਕਦੇ ਉਹ ਦੋ ਕਿਤਾਬਾਂ ਪੜ੍ਹਿਓ, ਗੰਜੇ ਸ਼ਹੀਦਾਂ ਤੇ ਸ਼ਹੀਦਾਨੇ ਵਫਾ, ਜਿਹਦੇ ਵਿੱਚ ਉਸ ਦਰਵੇਸ਼ ਫਕੀਰ ਇਸਲਾਮੀ ਸ਼ਾਇਰ ਨੇ ਜਿਹੜੀ ਅਕੀਦਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਪੇਸ਼ ਕੀਤੀ ਹੈ, ਦੁਨੀਆ ਦੇ ਅੰਦਰ ਵੱਡੇ ਤੋਂ ਵੱਡਾ ਦਾਨਿਸ਼ਮੰਦ ਵੀ ਕਿਤੇ ਨਾ ਕਿਤੇ ਉਹ ਅਕੀਦਤ ਨਹੀਂ ਪੇਸ਼ ਕਰ ਪਾਇਆ। ਉੱਥੇ ਉਹ ਲਿਖਦਾ ਹੈ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਤੁਹਾਡੇ ਸਾਹਮਣੇ ਸਜਦਾ ਕਿਉਂ ਹੁੰਦਾ ਹੈ? ਉਹਨੇ ਸ਼ੇਰ ਲਿਖਿਆ, ਅੱਦਾ ਨੇ ਤੁਝਕੋ ਕਭੀ ਸੰਭਲਨੇ ਕਾ ਮੌਕਾ ਨਾ ਦਿਆ ਥਾ, ਗੁਲਸ਼ਨ ਕੋ ਤੇਰੇ ਫਲਨੇ ਫੂਲਨੇ ਨਾ ਦਿਆ ਥਾ, ਕਾਂਟਾ ਦਿਲ ਪਰ ਖੂਹ ਸੇ ਕਭੀ ਨਿਕਲਨੇ ਨਾ ਦਿਆ ਥਾ, ਆਰਾਮ ਸੇ ਹਰ ਇੱਕ ਪਹਿਲੂ ਕੋ ਬਦਲਨੇ ਨਾ ਦਿਆ ਥਾ। ਅੱਗੇ ਉਹ ਅਕੀਦਤ ਪੇਸ਼ ਕਰਦਾ, ਕਹਿੰਦੇ ਜਿਸ ਜੰਗ ਮੇ ਲੜਾ ਬੇਸਰੋ ਸਮਾਨ ਲੜਾ ਤੂੰ, 100 ਸਿੰਘ ਲੀਏ ਲਾਖੋਂ ਪੇ ਜਾ ਜਾ ਪੜਾ ਤੂੰ।
ਜਿਸ ਵੀ ਜੰਗ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਤੁਸੀਂ ਜੂਝੇ ਹੋ, ਤੁਹਾਡੇ ਕੋਲ ਸਿੰਘਾਂ ਦੀ ਗਿਣਤੀ ਭਾਵੇਂ ਬੜੀ ਥੋੜ੍ਹੀ ਸੀ, ਪਰ ਪਾਤਸ਼ਾਹ ਜੀ ਤੁਸੀਂ ਉਹਨਾਂ ਸਿੰਘਾਂ ਦੇ ਅੰਦਰ ਉਹ ਸਪਿਰਿਟ ਭਰ ਦਿੱਤੀ ਜਿਨ੍ਹਾਂ ਸਿੰਘਾਂ ਨੇ ਉਹਨਾਂ ਸ਼ਾਹੀ ਬਾਜਾਂ ਨੂੰ ਵਿਗਾਰ ਕੇ ਲੱਖਾਂ ਦੀ ਤਾਦਾਦ ਦੇ ਵਿੱਚ ਜਾ ਕੇ ਜੂਝਿਆ, ਪਰ ਕਿਸੇ ਨੇ ਵੀ ਇੱਕ ਕਦਮ ਵੀ ਆਪਣਾ ਪਿੱਛੇ ਵਾਲੇ ਪਾਸੇ ਨੂੰ ਨਹੀਂ ਵਧਾਇਆ। ਕਬਹੂ ਨਾ ਛਾਡੇ ਖੇਤ, ਇਸ ਵਿਚਾਰ ਦੀ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਪੂਰਤੀ ਕੀਤੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਫਿਰ ਇੱਥੇ ਅਨੰਦਪੁਰ ਦੇ ਵਿੱਚ ਰਹਿ ਕੇ ਉਸ ਤੋਂ ਅੱਗੇ ਸਤਿਗੁਰੂ ਪਾਉਂਟਾ ਸਾਹਿਬ ਪਹਿਲੀ ਜੰਗ ਜੀ ਦਾ ਜ਼ਿਕਰ ਕੀਤਾ। ਪੰਜ ਵੱਡੀਆਂ ਲੜਾਈਆਂ ਅਨੰਦਪੁਰ ਦੇ ਅੰਦਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਲੜੀਆਂ। ਕੁਝ ਕੁ ਲੜਾਈਆਂ ਚਮਕੌਰ ਦੀ ਗੜ੍ਹੀ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ ਨਾ, ਧੰਨ ਗੁਰੂ ਗੋਬਿੰਦ ਸਿੰਘ ਇੱਕ ਲੜਾਈ ਇਸ ਤੋਂ ਪਹਿਲਾਂ ਵੀ ਉੱਥੇ ਜਾ ਕੇ ਲੜ ਚੁੱਕੇ ਆ। ਜਦੋਂ ਤੁਸੀਂ ਪ੍ਰੋਫੈਸਰ ਸਾਹਿਬ ਸਿੰਘ ਨੂੰ ਪੜ੍ਹੋਗੇ, ਗਿਆਨੀ ਸੋਹਣ ਸਿੰਘ ਸ਼ੀਤਲ ਹੋਰਾਂ ਨੂੰ ਪੜ੍ਹੋਗੇ, ਉਹਨਾਂ ਬਕਾਇਦਾ ਇਸ ਗੱਲ ਦਾ ਜ਼ਿਕਰ ਕੀਤਾ। ਚਮਕੌਰ ਦੀ ਗੜ੍ਹੀ ਦੇ ਵਿੱਚ ਚਲੋ ਅਖੀਰ ਵਾਲੀ ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਅੱਗੇ ਆਪਾਂ ਜ਼ਿਕਰ ਕਰਾਂਗੇ, ਪਰ ਇਸ ਤੋਂ ਪਹਿਲਾਂ ਵੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਇੱਕ ਲੜਾਈ ਲੜ ਚੁੱਕੇ ਆ। ਸਤਿਗੁਰੂ ਕੁੱਲ ਮਿਲਾ ਕੇ ਹੁਣ ਤੱਕ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਸਾਡਾ ਇਤਿਹਾਸ ਕਹਿੰਦੇ ਕਿ 11 ਦੇ ਕਰੀਬ ਲੜਾਈਆਂ ਲੜ ਚੁੱਕੇ ਆ। ਹੁਣ ਔਰੰਗਜ਼ੇਬ ਵੱਲੋਂ ਭੇਜੇ ਹੋਏ ਜਰਨੈਲ ਆਉਂਦੇ ਆ, ਸਤਿਗੁਰੂ ਦੇ ਸਾਹਮਣੇ ਪਰਾਸਤ ਹੋ ਕੇ ਜਾਂਦੇ। ਔਰੰਗਜ਼ੇਬ ਵੱਲੋਂ ਬੜੀ ਤਾੜਨਾ ਕੀਤੀ ਗਈ ਪਹਾੜੀ ਰਾਜਿਆਂ ਨੂੰ ਵੀ, ਆਪਣੇ ਜਰਨੈਲਾਂ ਨੂੰ ਵੀ, ਕਿ ਮੁੱਠੀ ਭਰ ਸਿੰਘ ਨੇ ਇੰਨੀ ਵਾਰ ਤੁਸੀਂ ਹਮਲਾ ਕੀਤਾ, ਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਉਹਨਾਂ ਦੇ ਪੁੱਤ, ਉਹਨਾਂ ਦੇ ਸਿੰਘ ਤੁਹਾਡੇ ਕਾਬੂ ਹੀ ਨਹੀਂ ਆਏ। ਜਦੋਂ ਤੁਸੀਂ ਅਨੰਦਪੁਰ ਸਾਹਿਬ ਜਾਂਦੇ ਹੋ, ਸੱਚੀ ਜਰਾ ਕੁ ਸਲਤਨਤ ਵਾਲੇ ਪਾਸੇ ਝਾਤੀ ਮਾਰ ਕੇ ਵੇਖਿਓ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਧਰਮ ਦਾ ਉਹ ਰਾਜ ਸਥਾਪਿਤ ਕੀਤਾ ਹੈ, ਉਹ ਰਾਜ ਇੰਨੇ ਕਮਾਲ ਦਾ ਹੈ ਜਿਹਦੀ ਸਿਰਜਣਾ ਹੀ ਗੁਰਬਾਣੀ ਦੀ ਕਸਵੱਟੀ ਦੇ ਉੱਪਰ ਰੱਖੀ ਗਈ ਹੈ। ਭਾਵੇਂ ਬਾਹਰੀ ਤੌਰ ਦੇ ਉੱਪਰ ਫਿਜ਼ੀਕਲ ਉਹ ਸਾਰੇ ਕਿਲੇ ਤਿਆਰ ਕੀਤੇ ਗਏ, 5 ਕਿਲੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤਿਆਰ ਕੀਤੇ, ਪਰ ਉਹਨਾਂ ਪੰਜਾਂ ਕਿਲਿਆਂ ਦੇ ਰੂਹਾਨੀ ਗੁਣ ਵੀ ਨੇ। ਹਰ ਚੀਜ਼ ਨੂੰ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਘਰ ਨੇ ਅਧਿਆਤਮਿਕਤਾ ਦੇ ਨਾਲ ਜੋੜ ਦਿੱਤਾ।
ਸਿਰਫ ਬਾਹਰੀ ਪੱਖ ਨਹੀਂ। ਤੇ ਖਿਆਲ ਕਰਿਓ, ਜਦੋਂ ਆਪਾਂ ਇਹਨਾਂ ਸ਼ਹੀਦੀਆਂ ਦਾ ਜ਼ਿਕਰ ਕਰਦੇ ਹਾਂ, ਇਹ ਸ਼ਹੀਦੀਆਂ ਦਾ ਜਨਮ ਹੀ ਰੂਹਾਨੀਅਤ ਦੇ ਵਿੱਚੋਂ ਹੋਇਆ ਹੈ। ਇਹ ਸ਼ਹੀਦੀਆਂ ਦਿੱਤੀਆਂ ਹੀ ਉਹਨਾਂ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਇਬਾਦਤ ਦੀ ਸਿਖਰਤਾ ਤੱਕ ਪਹੁੰਚੇ ਆ। ਜਿਹੜੇ ਆਮ ਬੰਦੇ ਨੇ ਕਿਸੇ ਨੇ ਸ਼ਹੀਦੀ ਨਹੀਂ ਦਿੱਤੀ। ਜਿਹੜੇ ਗੁਰਬਾਣੀ ਨੂੰ ਜੀਣ ਵਾਲੇ, ਜਿਹੜੇ ਗੁਰਬਾਣੀ ਨੂੰ ਦੇ ਇਹਨਾਂ ਬਚਨਾਂ ਨੂੰ ਪੜ੍ਹ ਕੇ ਗੁਰਬਾਣੀ ਬਣੀਏ, ਗੁਰਬਾਣੀ ਬਣ ਚੁੱਕੇ ਆ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਇੰਨਾ ਦੁੱਖ ਆਪਣੇ ਪਿੰਡੇ ਦੇ ਉੱਪਰ ਸਹਾਰਿਆ ਹੈ, ਫਿਰ ਵੀ ਮਾਲਕ ਦਾ ਸ਼ੁਕਰਾਨਾ ਕੀਤਾ ਹੈ। ਉਹਦੀ ਇਬਾਦਤ ਦੇ ਵਿੱਚ ਉਹ ਆਪਣੇ ਜੀਵਨ ਦੇ ਵਿੱਚ ਜੁੜੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਹੁਣ ਇਹ ਫੈਸਲਾ ਕੁਨ ਜੰਗ ਦੇ ਵਿੱਚ ਇੱਥੇ ਪਰਾਸਤ ਕਰਨਾ ਚਾਹੁੰਦੇ ਆ। ਬਕਾਇਦਾ ਔਰੰਗਜ਼ੇਬ ਦੇ ਦਰਬਾਰ ਦੇ ਵਿੱਚੋਂ ਬਹੁਤ ਸਾਰੇ ਜਰਨੈਲ ਆਏ ਸੌਹਾਂ ਖਾ ਕੇ ਕਿ ਇਸ ਵਾਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਜਿਉਂਦਾ ਜਾਂ ਮੁਰਦਾ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਉਹਨਾਂ ਦੀ ਸ਼ਬਦਾਵਲੀ ਹੈ। ਇੱਥੇ ਹੀ ਬਸ ਨਹੀਂ, ਚਾਰ ਸੂਬਿਆਂ ਦੇ ਜਰਨੈਲ, ਲਾਹੌਰ ਦਾ ਜਰਨੈਲ, ਸਰਹੰਦ ਦਾ ਜਰਨੈਲ, ਮੁਲਤਾਨ ਦਾ ਜਰਨੈਲ ਤੇ ਕਸ਼ਮੀਰ ਦਾ ਜਰਨੈਲ, ਇਹ ਸਾਰੀ ਆਪਣੀ ਫੌਜ ਨਾਲ ਲੈ ਕੇ ਆਉਂਦੇ। ਪਹਾੜੀ ਰਾਜਿਆਂ ਦੀ ਆਪਣੀ ਫੌਜ ਹੈ। ਜਿਹਾਦ ਦੇ ਨਾਮ ਦੇ ਉੱਪਰ ਇਕੱਠੇ ਕੀਤੇ ਹੋਏ ਲੋਕ ਵੀ ਨੇ। ਜਿਹਾਦ ਕਿਹਨੂੰ ਕਹਿੰਦੇ ਆ, ਥੋੜ੍ਹਾ ਜਿਹਾ ਇਸ ਗੱਲ ਨੂੰ ਵੀ ਮੈਂ ਕਲੀਅਰ ਕਰਨਾ ਚਾਹੁੰਦਾ। ਉਦੋਂ ਜਦੋਂ ਤੁਸੀਂ ਇਤਿਹਾਸ ਨੂੰ ਪੜ੍ਹਦੇ ਹੋ ਨਾ, ਤੇ ਸਤਿਗੁਰਾਂ ਦੇ ਖਿਲਾਫ ਆਪਣੇ ਬੰਦਿਆਂ ਨੂੰ ਖੜ੍ਹਾ ਕਰਨ ਵਾਸਤੇ, ਆਮ ਇਨਸਾਨਾਂ ਨੂੰ ਖੜ੍ਹਾ ਕਰਨ ਵਾਸਤੇ ਨਾਅਰਾ ਦਿੱਤਾ ਜਾਂਦਾ ਸੀ ਕਿ ਅਸੀਂ ਇਹਨਾਂ ਦੇ ਖਿਲਾਫ ਤਾਂ ਕਿ ਇਹਨਾਂ ਤੋਂ ਸਾਡੇ ਧਰਮ ਨੂੰ ਖਤਰਾ ਹੈ। ਬੜਾ ਸੌਖਾ ਤਰੀਕਾ ਹੈ ਕਿਸੇ ਨੂੰ ਬਦਨਾਮ ਕਰਨ ਵਾਸਤੇ, ਕਿਸੇ ਨੂੰ। ਅੱਜ ਵੀ ਇਹ ਤਰੀਕੇ ਵਰਤੇ ਜਾਂਦੇ ਨੇ। ਅੱਜ ਵੀ ਜਿੰਨੀਆਂ ਲੜਾਈਆਂ ਜਾਤੀਵਾਦ ਦੀਆਂ ਸਾਰੀਆਂ ਇਸੇ ਕਰਕੇ ਹੀ ਨੇ ਕਿ ਕਿਸੇ ਇੱਕ ਕੌਮ ਨੂੰ ਟਾਰਗੇਟ ਕਰਕੇ ਆਪਣੇ ਬੰਦਿਆਂ ਨੂੰ ਨਾਲ ਜੋੜਿਆ ਜਾਂਦਾ ਹੈ ਕਿ ਇਹਨਾਂ ਤੋਂ ਸਾਡੇ ਧਰਮ ਨੂੰ ਖਤਰਾ ਹੈ, ਇਹਨਾਂ ਤੋਂ ਦੇਸ਼ ਨੂੰ ਖਤਰਾ ਹੈ, ਇਹਨਾਂ ਤੋਂ ਰਾਸ਼ਟਰ ਨੂੰ ਖਤਰਾ ਹੈ, ਤਾਂ ਅਸੀਂ ਇਹਨਾਂ ਨੂੰ ਦਬਾਉਣੇ ਪਏ। ਦਰਅਸਲ ਇੱਦਾਂ ਹੁੰਦਾ ਕੋਈ ਨਹੀਂ। ਬਸ ਉਦੋਂ ਵੀ ਜਿਹਾਦ ਦਾ ਨਾਅਰਾ ਦਿੱਤਾ ਜਾਂਦਾ ਸੀ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਖਿਲਾਫ, ਇਹਨਾਂ ਦੇ ਸਿੰਘਾਂ ਦੇ ਖਿਲਾਫ ਅਸੀਂ ਕਿਉਂ ਆ? ਇਹਦਾ ਇੱਕੋ ਇੱਕ ਕਾਰਨ ਹੈ ਕਿ ਸਾਡੇ ਧਰਮ ਨੂੰ ਇਹਨਾਂ ਤੋਂ ਖਤਰਾ ਹੈ। ਤੇ ਉੱਥੇ ਜਿਹੜੇ ਚਾਪਲੂਸ ਬਿਰਤੀ ਵਾਲੇ ਧਾਰਮਿਕ ਆਗੂ ਹੁੰਦੇ, ਉਹ ਵੀ ਰਾਜ ਘਰਾਣਿਆਂ ਦੇ ਨਾਲ ਹੀ ਹੁੰਦੇ ਹਨ। ਐਵੇਂ ਥੋੜ੍ਹਾ ਗੁਰੂ ਨਾਨਕ ਸਾਹਿਬ ਜੀ ਨੂੰ ਕਹਿਣਾ ਪਿਆ, ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਈ। ਕਾਜੀਆਂ ਨੇ ਲੋਕਾਂ ਨੂੰ ਧਰਮ ਦੀ ਸਿੱਖਿਆ ਦੇਣੀ ਸੀ, ਪਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਵੱਢੀ ਖਾਧੀ ਹੈ।
ਉਹ ਵੀ ਉਹਨਾਂ ਦੀ ਬੋਲੀ ਬੋਲਦੇ ਆ। ਤੇ ਸਾਡੇ ਵਾਲੇ ਕਾਜ਼ੀਆਂ ਦਾ ਵੀ ਇਹੀ ਹਾਲ ਹੈ। ਅੱਜ ਤੁਸੀਂ ਦੇਖੋ ਕੀ ਬਣਦਾ ਪਿਆ ਹੈ। ਵਿਸ਼ਲੇਸ਼ਣ ਤਾਂ ਕਰੀਏ, ਸਤਿਗੁਰੂ ਨੇ ਕਿੰਨੀ ਵੱਡੀ ਸਿਰਜਣਾ ਕੀਤੀ ਹੈ ਤੇ ਅਸੀਂ ਕਿੱਥੇ ਆਣ ਕੇ ਖੜ੍ਹ ਗਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਖਿਲਾਫ ਲੱਖਾਂ ਦੀ ਫੌਜ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਨ ਵਾਸਤੇ ਚੜ੍ਹਾ ਦਿੱਤੀ ਗਈ। ਇੱਥੇ ਫਿਰ ਸਾਡੇ ਇਤਿਹਾਸ ਨੇ ਲਿਖਿਆ ਹੈ, 8 ਮਹੀਨੇ ਦਾ ਲੰਮਾ ਘੇਰਾ ਪਿਆ। ਬਾਹਰਲੀਆਂ ਫੌਜਾਂ ਨੂੰ ਜਿੱਤ ਪ੍ਰਾਪਤ ਨਾ ਹੋਈ। ਜਿਸ ਦਿਨ ਘੇਰਾ ਪਿਆ ਸੀ ਉਸ ਦਿਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ 10,000 ਸਿੰਘ ਸੀ। ਤੇ ਅੱਜ ਜਦੋਂ 8 ਮਹੀਨੇ ਪੂਰੇ ਹੋ ਚੁੱਕੇ ਆ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਫੈਸਲਾ ਕੀਤਾ ਕਿ ਅਸੀਂ ਅਨੰਦਪੁਰ ਦੇ ਕਿਲ੍ਹੇ ਨੂੰ ਛੱਡ ਕੇ ਤੁਰ ਜਾਣਾ ਹੈ, ਤੇ ਅੱਜ ਸਿੰਘਾਂ ਦੀ ਗਿਣਤੀ 1000 ਤੋਂ ਵੀ ਘੱਟ ਹੈ। ਮੈਂ ਤਾਂ ਕਹਿੰਦਾ ਉਹਨਾਂ ਸਿੰਘਾਂ ਨੂੰ ਵੀ ਸਜਦਾ ਕਰੀਏ ਜਿਨ੍ਹਾਂ ਗੁਰੂ ਕੇ ਪਿਆਰੇ 10,000 ਦੇ ਕਰੀਬ ਸਿੰਘ ਇਹਨਾਂ ਸਮਿਆਂ ਦੇ ਅੰਦਰ ਜ਼ਾਲਮਾਂ ਦੇ ਨਾਲ ਲੜਦੇ ਹੋਏ ਸ਼ਹੀਦੀ ਜਾਮਾ ਪ੍ਰਾਪਤ ਕਰ ਗਏ। ਇੱਕ ਨੁਕਤਾ ਕਹਿ ਕੇ ਮੈਂ ਸਮਾਪਤੀ ਵਾਲੇ ਪਾਸੇ ਨੂੰ ਆਉਣਾ, ਕਿਉਂਕਿ ਸਮਾਂ ਹੋ ਚੱਲੇ। ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਖੜ੍ਹ ਕੇ ਜਰਨੈਲ ਇਹ ਸਹੁੰਆਂ ਖਾ ਕੇ ਉੱਠਦੇ ਸੀ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਤੁਹਾਡੇ ਸਾਹਮਣੇ ਲਿਆ ਕੇ ਈਨ ਮਨਵਾਉਣੀ ਹੈ। ਤੇ ਸਿੰਘ ਉਹਨਾਂ ਵੱਲੋਂ ਖਾਧੀਆਂ ਹੋਈਆਂ ਕਸਮਾਂ ਬਾਬਤ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਇਹ ਤਾਂ ਸਹੁੰਆਂ ਖਾ ਕੇ ਆਏ ਨੇ। ਉਹਨਾਂ ਨੂੰ ਲਲਕਾਰ ਕੇ ਕਹਿੰਦੇ ਸੀ, ਜਿੰਨੀ ਦੇਰ ਤੱਕ ਸਾਡੇ ਸਰੀਰਾਂ ਦੇ ਵਿੱਚ ਪ੍ਰਾਣ ਨੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਵਾਹ ਵਾਲੇ ਪਾਸੇ ਵੀ ਕੋਈ ਝਾਤੀ ਮਾਰ ਕੇ ਨਹੀਂ ਦੇ ਸਕਦਾ। ਇਹ ਸਿਰਜਣਾ ਸਿੱਖੀ ਦੀ ਜਿਹੜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕੀਤੀ। ਇੱਕੋ ਬੇਨਤੀ ਕਰਾਂ, ਇੱਕ ਅਦੀਬ ਨੇ ਬੜੀ ਸੋਹਣੀ ਗੱਲ ਕਹੀ ਹੈ ਕਿ ਸਿੰਘਾਂ ਦਾ ਜਿਗਰਾ ਇੰਨਾ ਵੱਡਾ ਸੀ ਤੇ ਉਹਨਾਂ ਸਿੰਘਾਂ ਨੂੰ ਤਿਆਰ ਕਰਨ ਵਾਲਾ ਗੁਰੂ ਗੋਬਿੰਦ ਸਿੰਘ ਕਿੱਡਾ ਵੱਡਾ ਹੋਏਗਾ, ਜਿਹਦੀਆਂ ਚਿੜੀਆਂ ਬਾਜਾਂ ਤੇ ਪੈਣ ਭਾਰੂ, ਉਹਦੇ ਬਾਜਾਂ ਵਿੱਚ ਕਿੰਨਾ ਜ਼ੋਰ ਹੋਸੀ। ਜਿਹਦੀਆਂ ਚਿੜੀਆਂ ਬਾਜਾਂ ਤੇ ਪੈਣ ਭਾਰੂ, ਉਹਦੇ ਬਾਜਾਂ ਵਿੱਚ ਕਿੰਨਾ ਜ਼ੋਰ ਹੋਸੀ। 1.25 ਲੱਖ ਦੇ ਨਾਲ ਇੱਕ ਲੜਾਉਣ ਵਾਲਾ ਗੁਰੂ ਗੋਬਿੰਦ ਸਿੰਘ ਖੁਦ ਕਿੰਨਾ ਬਲਵਾਨ ਹੋਸੀ। ਧੰਨ ਗੁਰੂ ਗੋਬਿੰਦ ਸਿੰਘ ਖੁਦ ਕਿੰਨਾ ਬਲਵਾਨ ਹੋਵੇਗਾ। ਸੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ 7 ਪੋਹ ਅੱਜ ਜਿਹੜੀ ਰਾਤ ਲੰਘੀ ਹੈ, ਇੱਥੇ ਫਿਰ ਫੈਸਲਾ ਕੀਤਾ ਹੈ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਇਹ ਸਫ਼ਰ ਜਿਹੜੇ ਅਨੰਦਪੁਰ ਸਾਹਿਬ ਤੋਂ ਲੈ ਕੇ ਚਮਕੌਰ ਗੜ੍ਹੀ ਤੱਕ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿੱਦਾਂ ਇਹ ਸਫ਼ਰ ਤੈਅ ਕੀਤਾ। ਆਪਾਂ ਲੜੀਵਾਰ ਸਿੰਘਾਂ ਦੀ ਗੱਲ ਵੀ ਕਰਾਂਗੇ, ਉਹਨਾਂ ਬੀਬੀਆਂ ਦੀ ਗੱਲ ਵੀ ਕਰਾਂਗੇ ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਇਆ। ਸਾਹਿਬਜ਼ਾਦਿਆਂ ਦੀ ਬਾਤ ਵੀ ਹੋਵੇਗੀ। ਅੱਗੇ ਆਉਣ ਵਾਲੇ ਸਮੇਂ ਦੇ ਅੰਦਰ ਇਸ ਇਤਿਹਾਸ ਦੀ ਲੜੀ ਦੇ ਨਾਲ ਆਪਾਂ ਗੁਰੂ ਦਰਬਾਰ ਦੇ ਵਿੱਚ ਬੈਠ ਕੇ ਸਾਂਝ ਪਾਉਣ ਦਾ ਯਤਨ ਕਰਾਂਗੇ। ਧੰਨਵਾਦ ਆਪ ਸਾਰੀਆਂ ਸੰਗਤਾਂ ਦਾ। ਇੱਕ ਬੇਨਤੀ ਕਰਾਂ, ਭਾਵਨਾ ਜ਼ਰੂਰ ਬਣਾਇਓ। ਬੜਾ ਮਹਿੰਗਾ ਸਾਡਾ ਇਤਿਹਾਸ ਹੈ, ਬੜੀ ਖੂਬਸੂਰਤ ਸਿਰਜਣਾ ਕੀਤੀ ਗਈ ਹੈ। ਇਸ ਸਿਰਜਣਾ ਨੂੰ ਅਸੀਂ ਕਦੇ ਨਾ ਵਿਸਾਰੀਏ। ਧੰਨਵਾਦ। ਬੋਲਦਿਆਂ ਹੋਇਆਂ ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਵਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਹੋਈ ਸੰਪੂਰਨ ਫਤਿਹ ਦਾ ਆਪਾਂ ਸਾਰੇ ਹੀ ਵਟਾਂਦਰੇ ਅੰਦਰ ਉਚਾਰਨ ਕਰੀਏ ਜੀ। ਵਾਹਿਗੁਰੂ ਜੀ ਕਾ।